ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਲਾਈਵ ਅਪਡੇਟ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦਿਆਂਗੇ। ਅੱਜ ਦੀ ਤਰੀਕ ਤੱਕ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਦੀ ਕੀ ਅਪਡੇਟ ਹੈ, ਕਿਉਂਕਿ ਹਾਲੇ ਵੀ ਪੈਨਸ਼ਨਾਂ ਦਾ ਕੰਮ ਚੱਲ ਰਿਹਾ। ਵੱਖ-ਵੱਖ ਹਲਕਿਆਂ ਦੇ ਵਿੱਚ ਕੀ ਅਪਡੇਟਸ ਨੇ, ਕਿਉਂਕਿ ਹਾਲੇ ਕਾਫੀ ਹਲਕਿਆਂ ਦੇ ਵਿੱਚ ਪੈਨਸ਼ਨਾਂ ਜਿਹੜੀ ਜਾਰੀ ਨਹੀਂ ਹੋਈਆਂ। ਵੱਖ-ਵੱਖ ਪੈਨਸ਼ਨਾਂ, ਭਾਵੇਂ ਉਹ ਬੁਢਾਪਾ ਪੈਨਸ਼ਨਾਂ ਨੇ, ਵਿਡੋ ਪੈਨਸ਼ਨਾਂ ਨੇ, ਹੈਂਡੀਕੈਪ ਪੈਨਸ਼ਨਾਂ ਨੇ, ਇਹਦੀ ਅਪਡੇਟ ਤੁਹਾਨੂੰ ਦਿਆਂਗੇ ਔਰ ਜਨਵਰੀ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਨਾਲ ਅੰਤ ਤੱਕ ਜ਼ਰੂਰ ਜੁੜੇ ਰਹਿਣਾ ਜੀ। ਤੇ ਇਸ ਚੈਨਲ ਦੇ ਉੱਤੇ ਤੁਹਾਨੂੰ ਪੈਨਸ਼ਨਾਂ ਦੇ ਰਿਲੇਟਡ ਜਾਂ ਫਿਰ ਪੰਜਾਬ ਸਰਕਾਰ ਦੀਆਂ ਜੋ ਸਰਕਾਰੀ ਭਰਤੀਆਂ ਹੁੰਦੀਆਂ ਨੇ, ਸੈਂਟਰ ਸਰਕਾਰ ਦੀਆਂ ਜੋ ਸਰਕਾਰੀ ਭਰਤੀਆਂ ਹੁੰਦੀਆਂ ਨੇ, ਉਹਨਾਂ ਦੇ ਰਿਗਾਰਡਿੰਗ ਤੁਹਾਨੂੰ ਅਪਡੇਟਸ ਇਸ ਚੈਨਲ 'ਤੇ ਅਸੀਂ ਜਿਹੜੀ ਆ ਲਾਈਵ ਦਿੰਦੇ ਰਹਿੰਦੇ ਹਾਂ। ਚੈਨਲ ਦੇ ਨਾਲ ਤੁਸੀਂ ਜੁੜੇ ਰਹਿਣਾ। ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਜਨਵਰੀ ਮਹੀਨੇ ਦੀ ਪੈਨਸ਼ਨ ਦੀ ਕਰ ਲੈਂਦੇ ਹਾਂ, ਕਿਉਂਕਿ ਕਾਫੀ ਸਾਡੇ ਭੈਣ ਭਰਾਵਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਜਿਹੜੀ ਪੈਨਸ਼ਨਾਂ ਜਾਰੀ ਹੋਈਆਂ ਨੇ, ਇਹ ਜਨਵਰੀ ਦੀਆਂ ਨੇ ਕਿ ਦਸੰਬਰ ਦੀਆਂ ਨੇ। ਇੱਥੇ ਇਹ ਕਲੀਅਰ ਕਰ ਦਈਏ ਕਿ ਦਸੰਬਰ ਮਹੀਨੇ ਦੀਆਂ ਪੈਨਸ਼ਨਾਂ ਨੇ। ਅਧਿਕਾਰਿਕ ਇਹ ਜਿਹੜਾ ਬਿਆਨ ਵੀ ਆਇਆ ਸੀ ਅਤੇ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ, ਉਹ ਆਉਣ ਵਾਲੇ ਦਿਨਾਂ ਤੱਕ ਜਾਰੀ ਹੋ ਸਕਦੀਆਂ ਨੇ। ਹੋ ਸਕਦਾ ਇਹ ਕੰਮ ਹੋਰ ਖਿੱਚਿਆ ਜਾਵੇ, ਜਿਹੜੀ ਜਨਵਰੀ ਦੇ ਅਖੀਰ ਤੱਕ ਜਾਂ ਫਰਵਰੀ ਦੇ ਪਹਿਲੇ ਹਫ਼ਤਿਆਂ ਤੱਕ ਜਿਹੜੀਆਂ ਇਹ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਸੋ ਇਸ ਲਈ ਕਿਉਂਕਿ ਹਾਲੇ ਦਸੰਬਰ ਦੀ ਪੈਨਸ਼ਨਾਂ ਦਾ ਕੰਮ ਨਹੀਂ ਮੁੱਕਿਆ, ਜਨਵਰੀ ਦੀ ਜਿਹੜੀ ਪੈਨਸ਼ਨ ਹਾਲੇ ਕਿੱਥੇ ਜਾਰੀ ਹੋ ਜਾਣਗੀਆਂ, ਸਿੱਧਾ ਜਿਹਾ ਸਵਾਲ ਹੈ। ਸੋ ਫਿਲਹਾਲ ਅੱਜ 7 ਜਨਵਰੀ 2026 ਬੁੱਧਵਾਰ ਸਵੇਰ ਦੇ 9 ਵਜੇ ਤੱਕ ਫਿਲਹਾਲ ਜਨਵਰੀ ਮਹੀਨੇ ਦੀ ਕੋਈ ਪੈਨਸ਼ਨ ਅਪਡੇਟ ਨਹੀਂ ਹੈ। 7 ਜਨਵਰੀ 2026 ਬੁੱਧਵਾਰ ਸਵੇਰ ਦੇ 9 ਵਜੇ ਤੱਕ ਜ਼ਿਲ੍ਹਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਵਿਡੋ ਪੈਨਸ਼ਨ ਜਿਹੜੀ ਜਾਰੀ ਨਹੀਂ ਹੋਈ ਸੀ ਹਜੇ ਤੱਕ। ਸੋ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ ਸੰਗਰੂਰ ਜ਼ਿਲ੍ਹੇ ਦੇ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਨੇ, ਸੋ ਉਹਨਾਂ ਹਲਕਿਆਂ ਦੇ ਵਿੱਚ ਅਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸੋ ਸਾਡੀਆਂ ਭੈਣਾਂ ਜਿਹੜੀਆਂ ਨੇ ਆਪਣੀਆਂ ਪੈਨਸ਼ਨਾਂ ਕਢਾ ਸਕਦੀਆਂ ਨੇ ਬੈਂਕ ਦੇ ਵਿੱਚ ਜਾ ਕੇ। ਅਤੇ ਅੱਜ ਸਵੇਰ ਤੱਕ ਮਿਲੀ ਜਾਣਕਾਰੀ ਮੁਤਾਬਕ ਵਿਡੋ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਗਈ ਹੈ ਅਤੇ ਭੈਣਾਂ ਆਪਣੇ ਖਾਤੇ ਚੈੱਕ ਕਰ ਸਕਦੀਆਂ ਨੇ। ਦੂਜੇ ਨੰਬਰ 'ਤੇ ਜ਼ਿਲ੍ਹਾ ਆਉਂਦਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਔਰ ਹਲਕਿਆਂ ਦੇ ਵਿੱਚ ਵੀ, ਕੁਝ ਹਲਕਿਆਂ ਦੇ ਵਿੱਚ ਅਤੇ ਕੁਝ ਸ਼ਹਿਰੀ ਖੇਤਰ ਦੇ ਵਿੱਚ ਜਿਹੜੀਆਂ ਨੇ ਵਿਡੋ ਪੈਨਸ਼ਨਾਂ ਜਾਰੀ ਨਹੀਂ ਹੋਈਆਂ ਸੀ। ਸੋ ਇੱਥੇ ਜਿਹੜੀਆਂ ਭੈਣਾਂ ਸਾਨੂੰ ਸੁਣ ਰਹੀਆਂ ਨੇ, ਉਹ ਆਪਣੇ ਖਾਤੇ ਚੈੱਕ ਕਰ ਸਕਦੀਆਂ ਨੇ ਅਤੇ ਤੁਹਾਡੇ 1500 ਰੁਪਏ ਤੁਹਾਡੇ ਖਾਤੇ ਦੇ ਵਿੱਚ ਐਡ ਕਰ ਦਿੱਤੇ ਗਏ ਨੇ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਹਾਲੇ ਵਿਡੋ ਪੈਨਸ਼ਨ ਜਾਰੀ ਨਹੀਂ ਹੋਈ ਸੀ, ਉੱਥੇ ਵੀ ਜਿਹੜੀ 1500 ਰੁਪਏ ਪੈਨਸ਼ਨ ਹੈ ਜਿਹੜੀ ਜਾਰੀ ਹੋ ਗਈ ਹੈ। ਸੋ ਜੋ ਗੁਰਦਾਸਪੁਰ ਜ਼ਿਲ੍ਹੇ ਤੋਂ ਅਤੇ ਜਿਹੜੇ ਹਲਕੇ ਆ ਗੁਰਦਾਸਪੁਰ ਦੇ, ਡੇਰਾ ਬਾਬਾ ਨਾਨਕ, ਦੀਨਾਨਗਰ ਅਤੇ ਹੋਰਾਂ ਹਲਕਿਆਂ ਦੇ ਵਿੱਚ ਵੀ ਜਿਹੜੀ ਭੈਣਾਂ ਸਾਨੂੰ ਸੁਣ ਰਹੀਆਂ ਨੇ, ਉਹਨਾਂ ਦੀ ਪੈਨਸ਼ਨ 1500 ਜਾਰੀ ਹੋ ਗਈ ਹੈ, ਤੁਹਾਡੇ ਖਾਤੇ ਦੇ ਵਿੱਚ ਐਡ ਹੋ ਗਈ ਹੋਵੇਗੀ ਅਤੇ ਤੁਸੀਂ ਆਪਣੇ ਪੈਸੇ ਆ ਜਿਹੜੇ ਕਢਾ ਸਕਦੇ ਹੋ। ਸੋ ਇਹ ਪੈਨਸ਼ਨਾਂ ਕਾਫੀ ਲੇਟ ਇਸ ਵਾਰ ਜਾਰੀ ਹੋਈਆਂ ਨੇ ਅਤੇ ਹੋ ਸਕਦਾ ਕਿ ਇਹਨਾਂ ਹਲਕਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਅਸੀਂ ਤੁਹਾਨੂੰ ਦੱਸ ਰਹੇ ਹਾਂ, ਹਾਲੇ ਵੀ ਕੁਝ ਭੈਣਾਂ ਨੂੰ ਮੈਸੇਜ ਨਾ ਆਏ ਹੋਣ। ਉਹਨਾਂ ਨੂੰ ਅਸੀਂ ਇਹ ਕਹਾਂਗੇ ਤੁਹਾਨੂੰ ਸ਼ਾਮ ਤੱਕ ਪੈਨਸ਼ਨ ਤੁਹਾਡੇ ਖਾਤੇ ਐਡ ਹੋ ਜਾਏਗੀ ਅਤੇ ਕਿਉਂਕਿ ਇਹ ਸਾਰੇ ਹਲਕਿਆਂ ਦੇ ਵਿੱਚ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਹੁਣ ਇੱਕ ਪਟਿਆਲਾ ਜ਼ਿਲ੍ਹਾ, ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਸਾਨੂੰ ਕਾਫੀ ਮੈਸੇਜ ਆ ਰਹੇ ਨੇ ਸਾਡੇ ਭੈਣ ਭਰਾਵਾਂ ਦੇ। ਹੈਂਡੀਕੈਪ ਪੈਨਸ਼ਨ ਉੱਤੇ ਹਾਲੇ ਕੁਝ ਖੇਤਰਾਂ ਦੇ ਵਿੱਚ ਤਾਂ ਜਾਰੀ ਹੋ ਗਈ ਆ, ਪਰ ਕੁਝ ਹਲਕਿਆਂ ਦੇ ਵਿੱਚ ਅਤੇ ਕੁਝ ਪਟਿਆਲਾ ਸ਼ਹਿਰੀ ਖੇਤਰਾਂ ਦੇ ਵਿੱਚ ਹਾਲੇ ਕਈ ਜਿਹੜੇ ਸਾਡੇ ਭੈਣ ਭਰਾਵਾਂ ਨੂੰ ਮੈਸੇਜ ਨਹੀਂ ਆਏ, ਨਾ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਨਸ਼ਨ ਐਡ ਹੋਈ ਹੈ। ਉਹਨਾਂ ਨੂੰ ਇਹ ਕਹਾਂਗੇ, ਤੁਸੀਂ ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ ਇੰਤਜ਼ਾਰ ਕਰ ਲਓ। ਵੈਸੇ ਅਸੀਂ ਅਪਡੇਟ ਅੱਜ ਪਤਾ ਕਰਾਂਗੇ, ਸ਼ਾਮ ਤੱਕ ਤੁਹਾਨੂੰ ਲਾਈਵ ਦੱਸਾਂਗੇ ਕੀ ਅਪਡੇਟ ਆ ਪਟਿਆਲੇ ਜ਼ਿਲ੍ਹੇ ਤੋਂ ਅਤੇ ਪੈਨਸ਼ਨਾਂ ਕਦੋਂ ਪੈਣਗੀਆਂ। ਅਤੇ ਫਿਲਹਾਲ ਸਾਡੀ ਉਮੀਦਾਂ ਮੁਤਾਬਕ ਅਗਲੇ ਇੱਕ ਦੋ ਦਿਨਾਂ ਤੱਕ ਤੁਹਾਡੀਆਂ ਪੈਨਸ਼ਨਾਂ ਜਾਰੀ ਹੋ ਜਾਣਗੀਆਂ, ਕਿਉਂਕਿ DSSO ਦਫ਼ਤਰ ਪਟਿਆਲਾ ਵੱਲੋਂ ਪੈਨਸ਼ਨਾਂ ਰਿਲੀਜ਼ ਕੀਤੀਆਂ ਜਾ ਚੁੱਕੀਆਂ ਨੇ ਅਤੇ ਜਲਦ ਹੀ ਪੈਨਸ਼ਨਾਂ ਪੈਣਗੀਆਂ। ਨਵਾਂ ਸ਼ਹਿਰ ਹਲਕੇ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਅਤੇ ਕੁਝ ਹਲਕਿਆਂ ਦੇ ਵਿੱਚ ਵੀ ਜਿਹੜੀ ਪੈਨਸ਼ਨ, ਹੈਂਡੀਕੈਪ ਪੈਨਸ਼ਨ ਹਾਲੇ ਆਈ ਨਹੀਂ ਹੈ। ਹੁਸ਼ਿਆਰਪੁਰ ਤੋਂ ਵੀ ਸਾਨੂੰ ਕਈ ਮੈਸੇਜ ਆ ਰਹੇ ਨੇ, ਉਹਨਾਂ ਨੂੰ ਵੀ ਸੇਮ ਇਹੀ ਜਿਹੜਾ ਜਵਾਬ ਹੈ ਕਿ ਤੁਸੀਂ ਇੰਤਜ਼ਾਰ ਕਰੋ, ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ ਅਤੇ ਜਦੋਂ ਸਾਨੂੰ ਕੋਈ ਅਪਡੇਟ ਮਿਲੀ, ਅਸੀਂ ਤੁਹਾਨੂੰ ਦੱਸ ਦਾਂਗੇ। ਅਤੇ ਫਿਲਹਾਲ ਅਗਲੇ ਜਿਹੜੇ ਇੱਕ ਦੋ ਦਿਨਾਂ ਤੱਕ ਪੈਨਸ਼ਨਾਂ ਤੁਹਾਡੀਆਂ ਜਾਰੀ ਹੋ ਜਾਣਗੀਆਂ। ਸਭ ਤੋਂ ਵੱਡਾ ਜ਼ਿਲ੍ਹਾ ਲੁਧਿਆਣਾ, ਜਿੱਥੋਂ ਸਾਨੂੰ ਭਰ ਭਰ ਕੇ ਮੈਸੇਜ ਆ ਰਹੇ ਨੇ ਬੁਢਾਪਾ ਪੈਨਸ਼ਨਾਂ ਦੇ। ਸਾਡੇ ਬਜ਼ੁਰਗ ਸਾਨੂੰ ਮੈਸੇਜ ਕਰ ਰਹੇ ਨੇ, ਕਿਉਂਕਿ ਇੱਥੇ ਹੈਂਡੀਕੈਪ ਪੈਨਸ਼ਨ ਜਾਰੀ ਹੋ ਚੁੱਕੀ ਹੈ। ਜਿਹੜੀਆਂ ਭੈਣਾਂ ਦੀਆਂ ਵਿਡੋ ਪੈਨਸ਼ਨਾਂ ਲੱਗੀਆਂ ਨੇ, ਉਹ ਹਾਲੇ ਰੁਕੀਆਂ ਹੋਈਆਂ ਨੇ ਅਤੇ ਬੁਢਾਪਾ ਪੈਨਸ਼ਨਾਂ ਰੁਕੀਆਂ ਹੋਈਆਂ ਨੇ। ਉਹਨਾਂ ਨੂੰ ਅਸੀਂ ਇਹ ਕਹਿ ਦਈਏ ਕਿ ਲੁਧਿਆਣੇ ਜ਼ਿਲ੍ਹੇ ਦੇ DSSO ਦਫ਼ਤਰ ਤੋਂ ਅਸੀਂ ਪਤਾ ਕੀਤਾ ਸੀ ਅਤੇ ਉਹਨਾਂ ਇਹ ਕਿਹਾ ਕਿ ਆਉਂਦੇ ਜਿਹੜੇ 2-3 ਦਿਨ ਹਜੇ ਲੱਗ ਸਕਦੇ ਨੇ ਅਤੇ ਪੈਨਸ਼ਨਾਂ ਜਿਹੜੀਆਂ ਨੇ ਜਲਦ ਰਿਲੀਜ਼ ਕੀਤੀਆਂ ਜਾਣਗੀਆਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਤੇ ਜ਼ਿਲ੍ਹੇ ਦੇ ਹਲਕਿਆਂ ਦੇ ਵਿੱਚ। ਸੋ ਇਹ ਅਪਡੇਟਸ ਨੇ ਜੀ, ਬਾਕੀ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।